ਕਮੇਟੀ ਬਣਾਉਣ ਵਾਸਤੇ ਉਹਨਾਂ ਨੇ ਕਹਿੰਦਾ ਵੀ ਕਮੇਟੀ ਬਣਾਵਾਂਗੇ, ਪਰ ਉਹਨੇ ਜਥੇਬੰਦੀਆਂ ਨੂੰ ਕੋਈ ਗੁੰਜਾਇਸ਼ ਨਹੀਂ ਹੈ। ਕੱਲ ਦੋਨੇ ਬਿੱਲਾਂ ਦੀ ਖਾਤਰ 4 ਤਰੀਕ ਨੂੰ ਜਿਹੜੀ ਐ ਦੁਬਾਰੇ ਮੀਟਿੰਗ ਹੋਣੀ ਹੈ। ਜਿਹੜਾ ਬਿਜਲੀ ਬਿੱਲ ਹੈ ਉਹ ਵਾਪਸ ਲੈ ਲਿਆ, ਪਰਾਲੀ ਵਾਲਾ ਵਾਪਸ ਲੈ ਲਿਆ।
ਦੋ ਬਿੱਲ ਵਾਪਸ ਹੋਏ ਨੇ, तो अब अगली बैठक कब होगी?
ਦੋ ਬਿੱਲ ਵਾਪਸ। 4 ਤਰੀਕ।
ਅਧੂਰੀ ਜਿੱਤ ਕਹਿ ਸਕਦੇ ਹਾਂ, ਅਧੂਰੀ ਜਿੱਤ ਕਹਿ ਸਕਦੇ ਹਾਂ।
ਹਾਂ, ਇਹ ਕਿਹਾ ਜਾ ਸਕਦਾ ਵੀ ਦੋ ਬਿੱਲ ਵਾਪਸ ਲੈ ਜਿੱਤ ਤਾਂ ਇਹ ਕਹਿਣ ਦੀ ਗੱਲ।
ਪਰ ਖੇਤੀ ਕਾਨੂੰਨਾਂ ਤੇ ਅਜੇ ਵੀ ਅੜੇ ਹੋਏ ਹੋ ਤੁਸੀਂ, ਨਿਸ਼ਚਾ ਤੇ ਹੋ।
ਖੇਤੀ ਕਾਨੂੰਨ ਹੀ ਸਾਡੇ ਬੜੇ ਵੱਡੀ ਗੱਲ ਹੈਗੀ, ਖੇਤੀ ਕਾਨੂੰਨ ਵਾਲੀ ਹੋਈ ਹੈ।
ਤਾਂ ਉਨ ਤੇ ਗੱਲਬਾਤ ਹੋਈ ਅੰਦਰ ਜਾਂ ਕੋਈ ਬਹਿਸ ਹੋਈ ਅੰਦਰ?
ਬਹਿਸ ਉਹਨਾਂ ਦੀ ਹੋਈ ਵੀ ਰੱਦ ਕਰਨ ਵਾਸਤੇ ਪ੍ਰਪੋਜ਼ਲਾਂ ਲਿਆਓ ਤੇ ਉਹਨਾਂ ਦੇ ਵਾਸਤੇ ਜਿਹੜੀ ਇੱਕ ਖਾਸੀ ਬਹਿਸ ਹੋਈ ਹੈ, ਕੋਈ ਸਿੱਟੇ ਤੇ ਨਹੀਂ।
ਬਾਹਰ ਸੁਨੇਹਾ ਆਇਆ ਸੀ ਕਹਿੰਦੇ ਰਾਜੇਵਾਲ,
ਦੇਖੋ, ਇਹ ਤਾਂ ਹੁਣ ਗਾਹਾਂ ਵਾਲੀ ਮੀਟਿੰਗ ਤੇ ਪਤਾ ਲੱਗਣਾ ਸੀ ਤਾਂ ਕੱਲ ਮੀਟਿੰਗ ਚੱਲਿਆ।
ਬਾਹਰ ਸੁਨੇਹਾ ਕਹਿੰਦੇ ਰਾਜੇਵਾਲ ਸਾਹਿਬ ਤੇ ਤੋਮਰ ਸਾਹਿਬ ਆਪਸ ਬਹਿਸੇ ਆ ਉੱਥੇ।
ਬਹਿਸ ਤਾਂ ਅਕਸਰ ਹੀ ਹੁੰਦੀ ਹੈ, ਕੋਈ ਐਂ ਤਾਂ ਵੀ ਤੋਮਰ ਦੇ ਉਹ ਹੀ ਬੈਠੇ ਹੈ, ਬੈਠੇ ਤਾਂ ਸਾਰੇ ਹੀ ਹੈ, ਸਾਰਿਆਂ ਦੀ ਬਹਿਸ।
ਅੱਜ ਦੀ ਮੀਟਿੰਗ ਤੋਂ ਸਿੱਟਾ ਨਿਕਲਦਾ ਵੀ ਦੋ ਸਿੱਟੇ ਜਿਹੜੇ ਨਿਕਲੇ ਨੇ, ਵੱਡੀ ਗੱਲ ਹੈ ਵੀ ਜਾਂ ਹਾਲੇ
ਚਲੋ, ਇੰਨੀ ਵੱਡੀ ਗੱਲ ਨਹੀਂ ਕਿਹਾ ਜਾ ਸਕਦਾ।
ਇੱਕ ਹੋਰ ਅਹਿਮ ਹੈ ਕਿ ਅੱਜ ਜਿਹੜਾ ਕੇਂਦਰੀ ਖੇਤੀਬਾੜੀ ਮੰਤਰੀ ਨੇ ਲੰਗਰ ਪ੍ਰਸ਼ਾਦਾ ਛਕਿਆ ਤੇ ਇਸ ਨੂੰ ਸ਼ੁਭ ਸੰਕੇਤ ਹੈ, ਅਗਲੀ ਵੀ ਗੱਲ ਸੁਣਨਗੇ ਨਰਮ।
ਕੇਂਦਰੀ ਮੰਤਰੀ ਨੇ ਕੋਈ ਗੱਲ ਨਹੀਂ, ਆਪਾਂ ਤਾਂ ਜਿਹਨੂੰ ਮਰਜ਼ੀ ਛਕਾ ਲੈਂਦੇ ਹਾਂ, ਖਾਣੇ ਪੀਣੇ ਵਾਲੀ ਤਾਂ ਕੋਈ ਐਸੀ ਗੱਲ ਨਹੀਂ।
ਉਗਰਾਹਾਂ ਸਾਹਿਬ ਨਾਲ ਗੱਲਬਾਤ ਕਰਦੇ। ਉਗਰਾਹਾਂ ਸਾਹਿਬ,
हमारी बातचीत हुआ भाई, 2-4 घंटे चली है बात। वो कानून खेती वाले भी वापस लेने के लिए सरकार नहीं मानी और दूसरा एमएसपी के लिए कमेटी बनाने के लिए मानी है। जो दो कानून है, बिजली वाला और पराली वाला, वो वापस ले लिए।
ਹੁਣ ਦੁਬਾਰਾ ਮੁੜ ਮੀਟਿੰਗ ਹੋਏਗੀ 4
4 ਤਰੀਕ ਨੂੰ ਹੋਊਗੀ ਦੁਬਾਰਾ, 4 ਤਰੀਕ।
4 तरीक दोबारा मीटिंग।
ਸਰ, ਐਮਐਸਪੀ पे क्या हुआ?
ਉਹਨਾਂ ਤੇ ਚਰਚਾ ਹੋਗੀ ਜਾਂ ਐਮਐਸਪੀ ਤੇ?
ਸਰ, ਐਮਐਸਪੀ पे क्या हुआ है?
एमएसपी के ऊपर भी होगी, कानूनों के ऊपर।
नहीं सर, एमएसपी सर, एमएसपी पे कमेटी बनेगी
4 ਤਰੀਕ ਨੂੰ ਹੋਊਗੀ।
हाँ जी,
सर?
ਤੇ ਕਿੰਨੀ ਮੰਗਾਂ ਦੋ ਮੰਗਾਂ
कौन सी दो मांग मांगी आपको? कौन सी दो मांगे मांगी है?
ਤੇ ਗੱਲਬਾਤ ਦੁਬਾਰੇ ਸ਼ੁਰੂ ਹੋਈ ਹੈ, ਪਰ ਅਸੀਂ ਵੀ ਉਸੇ ਗੱਲ ਦੇ ਉੱਤੇ ਖੜੇ ਹਾਂ ਕਿ ਉਸੇ ਤਰ੍ਹਾਂ ਅੰਦੋਲਨ ਚੱਲਦੇ ਆ, ਦੇਖਦੇ ਹਾਂ ਸਰਕਾਰ ਸਾਡਾ ਕਿੰਨਾ ਚਿਰ ਦਮ
ਮੈਨੂੰ ਇਹ ਦੱਸੋ ਕਿ ਅੰਦਰ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਹੈ?
ਤੇ ਉਹ ਵੀ ਕੁਝ ਸਾਥੀ ਜਿਹੜੇ ਧਾਰਮਿਕ ਤੌਰ ਤੇ ਜੁੜੇ ਹੁੰਦੇ ਆਪੋ ਆਪਦੇ ਧਰਮਾਂ ਨਾਲ, ਉਹਨਾਂ ਨੇ ਰਹਿਰਾਸ ਦਾ ਪਾਠ ਉਹਨਾਂ ਸਮਾਂ ਜੋ ਬਣਦਾ ਹੁੰਦਾ, ਜਿਵੇਂ 6-7 ਵਜੇ ਆਪਾਂ ਰਹਿਰਾਸ ਦਾ।
ਮੀਟਿੰਗ ਦੇ ਵਿੱਚ ਉਹਨਾਂ ਨੇ ਬਹਿਸ ਹੋਈ ਹੈ, ਕਾਨੂੰਨਾਂ ਦੇ ਉੱਤੇ ਬਹਿਸ ਹੋਈ ਹੈ ਵਾਪਸ ਲੈਣ ਤੇ, ਐਮਐਸਪੀ ਤੇ ਬਹਿਸ ਹੋਈ ਹੈ। ਐਮਐਸਪੀ ਤੇ ਮੰਨਣ ਵੀ ਕਮੇਟੀ ਕਮੂਟੀ ਬਣਾ ਦਿਆਂਗੇ, ਪਰ ਕਾਨੂੰਨਾਂ ਨੂੰ ਜਿਹੜੇ ਤਿੰਨ ਕਾਨੂੰਨ ਨੇ ਵਾਪਸ ਲੈਣ ਤੇ ਸਰਕਾਰ ਅਜੇ ਕੋਈ ਸਹਿਮਤ ਨਹੀਂ ਹੋਈ। ਇਹ ਐਮਐਸਪੀ ਤੇ ਕਮੇਟੀ ਬਣਾਉਣ ਵਾਸਤੇ ਸਹਿਮਤ ਹੋਈ ਹੈ। ਜਿਹੜੇ ਪਰਾਲੀ ਵਾਲਾ ਬਿੱਲ ਆ ਉਹ ਵਾਪਸ ਲੈ ਲਿਆ, ਜਿਹੜਾ ਬਿਜਲੀ ਵਾਲਾ ਬਿੱਲ ਉਹ
ਰੱਦ ਤੇ ਕਿਉਂ ਨਹੀਂ ਸਹਿਮਤ ਹੋ ਰਹੀ ਸਰਕਾਰ?
ਉਹ ਸਰਕਾਰ ਨੂੰ ਪੁੱਛੋ, ਇਹਦਾ ਸਾਡਾ ਕੀ ਸਵਾਲ ਅੱਜ ਤਾਂ ਅਸੀਂ ਪੁੱਛਣਾ ਹੈ।
ਤੁਸੀਂ ਅੰਦਰ ਕੁਐਸਚਨ ਕੀ ਕੀਤੇ ਅੰਦਰ ਕੀ?
ਅਸੀਂ ਕੁਐਸਚਨ ਕੀਤੇ ਵੀ ਇਹਨਾਂ ਦੀ ਤੁਕ ਹੀ ਨਹੀਂ ਬਣਦੀ। ਤੁਸੀਂ ਪੈਰਲਲ ਮੰਡੀ ਬਣਾਈ ਹੈ, ਪੈਰਲਲ ਮੰਡੀ ਦਾ ਲੋੜ ਹੀ ਨਹੀਂ ਸੀ ਪੰਜਾਬ 'ਚ। ਜਿਹੜੀ ਪਹਿਲੀ ਮੰਡੀ ਹੈ ਬਰਕਰਾਰ ਕਰੋ। ਆ ਜਿਹੜੇ ਦੂਜੇ ਕਾਨੂੰਨ ਬਣਾਏ ਨੇ ਕੰਟਰੈਕਟ ਫਾਰਮਿੰਗ ਪਹਿਲਾਂ ਜਿਵੇਂ ਚੱਲਦਾ ਸੀ ਚੱਲਣ ਦਿਓ। ਤੁਸੀਂ ਇਹ ਸਾਰੇ ਕਾਨੂੰਨ ਵਾਪਸ ਲਓ, ਤੁਹਾਡੇ ਵਾਪਸ ਲੈਣੇ ਬਣਦੇ ਆ।
ਅਗਲੀ ਮੀਟਿੰਗ ਕਦੋਂ ਰੱਖੀ ਹੈ?
4 ਤਰੀਕ
ਤਾਂ ਲੱਗਦਾ ਕਿ ਸਰਕਾਰ ਥੋੜੀ ਝੁਕੀ ਆ, ਜਿਹੜੇ ਬਿਜਲੀ ਦੇ ਬਿੱਲ ਆ ਜਾਂ ਪਰਾਲੀ ਨੂੰ ਲੈ ਕੇ ਉਹਨਾਂ ਨੇ
ਉਹ ਤੇ ਹੈ ਹੀ ਆ, ਤੁਹਾਨੂੰ ਵੀ ਲੱਗਦਾ ਹੀ ਆ।
ਕਿਉਂਕਿ ਇਹ ਤਾਂ ਹੁਣ ਤੁਸੀਂ ਦੇਖ ਲਓ, ਤਾਂ ਤੁਸੀਂ ਬਣਾ ਲਓ।
ਜੋਗਿੰਦਰ ਜੀ, ਅੱਜ ਇਹ ਵੀ ਲੱਗਿਆ ਕਿ
ਸਰਕਾਰ ਨੇ ਅੱਜ ਤੁਹਾਡਾ ਜਿਹੜਾ ਵਾ ਲੰਗਰ ਜਿਹੜਾ ਮੰਗਾਇਆ ਸੀ, ਉਹ ਵੀ ਖਾਦਾ ਵਾ, ਤਾਂ ਲੱਗਦਾ ਕਿ ਨਰਮ ਤੇਵਰ ਹੁਣ ਦਿਖਾਣੇ ਸ਼ੁਰੂ ਕੀਤੇ ਸਰਕਾਰ ਨੇ?
ਚਲੋ ਇਹ ਤਾਂ ਹੁਣ ਤੁਸੀਂ ਪੁੱਛ ਲਓ ਭਰਾਵੋ, ਲੰਗਰ ਖਾਧਾ ਇਹਨਾਂ ਸਾਨੂੰ ਪਤਾ, ਤੇਵਰ ਤੂਵਰ ਤਾਂ ਉਹਨਾਂ ਨੂੰ ਪੁੱਛੋ ਵੀ ਤੇਵਰ ਉਹਨਾਂ ਦੇ ਕਹੇ।
ਠੀਕ ਹੈ। ਜੋਗਿੰਦਰ ਜੀ, ਕੀ ਕੁਝ ਨਿਕਲਿਆ ਹੈਗਾ ਮੀਟਿੰਗ ਦੇ ਵਿੱਚ?
ਸੋ ਜੋਗਿੰਦਰ ਸਿੰਘ ਉਗਰਾਹਾਂ ਸੀਗੇ, ਹੋਰ ਵੀ
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਦੋ ਮੰਗਾਂ ਮੰਨ ਲਈਆਂ ਗਈਆਂ ਨੇ।
ਹਾਂ ਜੀ, ਦੋ ਮੰਗਾਂ ਦਾ ਸਾਫ਼ ਹੀ ਹੈ ਵੀ ਇੱਕ ਉਹਨਾਂ ਨੇ ਬਿਜਲੀ ਵਾਲੀ ਮੰਗ ਮੰਨ ਲਈ, ਜ਼ਬਾਨੀ ਕਮਾਨੀ ਹੋਈ ਹੈ, ਉਹ ਲਿਖ ਕੇ ਦਾ ਕੁਛ ਨਹੀਂ ਦਿੱਤਾ, ਤੇ ਜਿਹੜੀ ਪਰਾਲੀ ਵਾਲੀ ਉਹਨਾਂ ਨੇ ਉਹ ਵੀ ਪ੍ਰਵਾਨ ਕਰ ਲਈ ਵੀ ਅਸੀਂ ਪਰਾਲੀ ਵਾਲੀ ਵੀ ਤੁਹਾਡੀ ਠੀਕ ਹੈ।
ਹਾਂ,
ਤੇ ਜਿਹੜੀਆਂ ਦੂਜੀਆਂ ਦੋ ਰਹਿ ਗਈਆਂ, ਇੱਕ ਐਮਐਸਪੀ ਵਾਲੀ ਤੇ ਤਿੰਨੇ ਕਾਨੂੰਨ ਵਾਪਸ ਲੈਣ ਦੀ, ਉਹ ਅਜੇ ਖੜੀ ਹੈ, ਉਹ 4 ਤਰੀਕ ਨੂੰ ਦੁਬਾਰੇ ਮੀਟਿੰਗ।
ਤੇ ਖੇਤੀ ਕਾਨੂੰਨਾਂ ਨੂੰ ਲੈ ਕੇ ਸਰਕਾਰ ਵੱਲੋਂ ਕੀ ਕਿਹਾ ਜਾ ਰਿਹਾ?
ਖੇਤੀ ਕਾਨੂੰਨਾਂ ਵਾਸਤੇ ਉਹ ਕਹਿੰਦੀ ਵੀ ਸਰਕਾਰ ਵਾਪਸੀ ਤਾਂ ਪਹਿਲਾਂ ਤਾਂ ਬਾਜਵਾ ਚਾਹੁੰਦੀ ਹੈ ਵੀ ਠੀਕ ਹੀ ਨੇ, ਪਹਿਲਾਂ ਤਾਂ ਅਮੈਂਡਮੈਂਟਾਂ ਤੇ ਖੜੀ ਹੈ ਸਰਕਾਰ, ਵੀ ਦੱਸੋ ਅਮੈਂਡਮੈਂਟ ਕੀ ਹੁੰਦੇ, ਉਹ ਤਾਂ ਹੁਣ ਰੱਦ ਆਪਣਾ ਤਾਂ ਰੱਦ ਕਰਾਉਂਦੇ ਵੀ ਰੱਦ ਅਸਲ 'ਚ ਸ਼ਬਦ ਉਹ ਸੁਣਨਾ ਨਹੀਂ ਚਾਹੁੰਦੀ ਸਰਕਾਰ।
ਹੂੰ ਹੂੰ
ਸਰਕਾਰ ਦਾ ਇਹ ਰਵੱਈਆ ਵੀ ਤੁਸੀਂ ਰੱਦ ਨਾ ਕਹੋ, ਉਹਨਾਂ ਨੂੰ ਹੋਰ ਕੀ ਕਰ ਦਈਏ ਕੀ ਕਹਿ ਦਈਏ, ਉਹ ਤਾਂ ਉਹਨਾਂ ਦੇ ਕੋਈ ਵਰਡ ਕੀ ਸ਼ਬਦ ਕੱਢਣੇ ਆ, ਯਾਨੀ ਖਤਮ ਕਰ ਦਿਓ ਕਾਨੂੰਨਾਂ ਨੂੰ, ਰੱਦ ਕਰ ਦਿਓ, ਵਾਪਸ ਲੈ ਲਓ, ਇਹ ਸ਼ਬਦਾਂ ਤੋਂ ਸਰਕਾਰ ਤੇ ਤਰਾਉਂਦੀ ਹੈ, ਉਹਦਾ ਕੀ ਹੱਲ ਕੱਢਦੇ ਸਰਕਾਰ ਨੇ ਕੱਢਣਾ।
ਹੂੰ ਹੂੰ ਠੀਕ ਹੈ। ਜੋਗਿੰਦਰ ਸਿੰਘ ਉਗਰਾਹਾਂ ਸੀ ਸਾਡੇ ਨਾਲ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਇਹ ਕਿਹਾ ਜਾ ਰਿਹਾ ਹੈ ਕਿ ਦੋ ਮੰਗਾਂ ਜਿਹੜੀਆਂ ਹੈਗੀਆਂ ਨੇ ਉਹ ਮੰਨ ਲਈਆਂ ਗਈਆਂ ਨੇ।
ਸਾਡੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਨੇ। ਸਰ, ਮੀਟਿੰਗ ਚੱਲੀ ਹੈ 5 ਘੰਟੇ, ਅੱਜ ਕੀ ਨਿਕਲਿਆ?
ਅੱਜ ਇਹ ਹੈ ਵੀ ਉਹ 4-5 ਘੰਟੇ ਚੱਲੀ ਹੈ ਤੇ ਖੇਤੀ ਕਾਨੂੰਨਾਂ ਤੇ ਤਾਂ ਉਹਨਾਂ ਨੇ ਕੋਈ ਬਾਂਹ ਨਹੀਂ ਫੜਾਈ ਹੈ ਜੀ, ਤੇ ਐਮਐਸਪੀ ਦੇ ਇੱਕ ਕਮੇਟੀ 'ਚ ਬਣਾ ਦਿਆਂਗੇ ਇਹ ਕਹੇ, ਤੇ ਦੂਜੇ ਦੋ ਕਾਨੂੰਨ ਵਾਪਸ ਲੈਣੇ, ਪਰ ਇਹ ਐਮਐਸਪੀ ਤੇ ਕੋਈ ਸਾਡੀ ਤਸੱਲੀ ਨਹੀਂ ਹੋਈ, ਕਾਨੂੰਨਾਂ ਦੇ ਖੇਤੀ ਵਾਲੇ ਤੇ ਸਾਡੀ ਕੋਈ ਤਸੱਲੀ ਨਹੀਂ ਹੋਈ।
ਹਾਂਜੀ। ਹੂੰ। ਹਾਂ
ਬਾਕੀ ਜਿਹੜੇ ਉਹਨਾਂ ਨੇ ਇੱਕ ਬਿਜਲੀ ਵਾਲਾ ਇੱਕ ਪਰਾਲੀ,
ਸਰ, ਕਿਹੜੇ ਕਾਨੂੰਨ ਵਾਪਸ ਲੈਣ ਦੀ ਗੱਲ ਕੀਤੀ ਹੈ? ਬਿਜਲੀ ਵਾਲਾ ਕਾਨੂੰਨ ਤੇ ਹਲੇ ਬਣਿਆ ਨਹੀਂ ਹੈ ਨਾ, ਉਹ ਤਾਂ ਹਲੇ ਬਿੱਲ ਹੀ ਹੈ।
ਬਿਜਲੀ ਬਿੱਲ ਹੈ ਨਾ, ਉਹ ਬਿੱਲ ਤਾਂ ਵਾਪਸ ਲੈ ਹੀ ਸਕਦੇ ਆ।
ਹਾਂਜੀ। ਅੱਛਾ, ਤੇ ਜਿਹੜੇ ਬਾਕੀ ਤਿੰਨ ਨੇ, ਟ੍ਰੇਡ ਤੇ ਜਿਹੜਾ ਫ੍ਰੀ ਸਰਵਿਸਿਜ਼ ਵਾਲਾ, ਉਹਦੇ ਉੱਪਰ ਹਲੇ ਕੁਝ ਨਹੀਂ?
ਉਹਨਾਂ ਤੇ ਦੁਬਾਰੇ 4 ਤਰੀਕ ਨੂੰ ਮੀਟਿੰਗ।
4 ਤਰੀਕ ਨੂੰ ਦੁਬਾਰਾ ਮੀਟਿੰਗ ਹੈ। ਸਰ, ਫਿਲਹਾਲ ਜਿਹੜਾ ਮਾਹੌਲ ਕਿਸ ਤਰੀਕੇ ਦਾ ਸੀਗਾ ਅੰਦਰ? ਇਕੱਠੇ ਅੱਜ ਉਹਨਾਂ ਨੇ ਖਾਣਾ ਵੀ ਖਾਧਾ, ਕਿਸ ਕਿਸ?
ਨਹੀਂ, ਮਾਹੌਲ ਤਾਂ ਠੀਕ ਹੀ ਰਹਿਣਾ ਹੁੰਦਾ, ਗੱਲਬਾਤ ਹੀ ਕਰਨੀ, ਲੜਨ ਥੋੜੇ ਜਾਣਾ ਉਹਨਾਂ ਨਾਲ, ਤਾਂ ਮਾਹੌਲ ਠੀਕ ਹੀ ਹੈ।
ਹਾਂ ਸਰ, 4 ਤਰੀਕ ਨੂੰ।
ਉਹ ਤਾਂ ਜਾਣਦੇ ਇਹਨੂੰ ਹੱਲ ਕਰਨ ਬਾਰੇ ਸੋਚਿਆ ਜਾਏ। ਜਸਵਿੰਦਰ ਸਿੰਘ ਲੌਂਗੋਵਾਲ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ।
ਫਿਰ ਮੈਂ ਤੁਹਾਡੀ ਬਣਾ ਦੂੰਗਾ। ਫੜਿਓ ਫੜਿਓ ਫੜਿਓ,
ਮੀਟਿੰਗ ਲਗਭਗ 5 ਘੰਟਿਆਂ ਦੇ ਕਰੀਬ ਚੱਲੀ ਹੈ।
ਮੂਰੇ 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 ਜਾਓ, ਮੂਰੇ ਜਾਓ, ਮੂਰੇ ਜਾਓ ਪਿੱਛੇ ਮੈਂ।
5 ਘੰਟਿਆਂ ਦੀ ਮੀਟਿੰਗ ਦੇ ਵਿੱਚ ਆਹੀ ਜਿਹੜੇ ਖੇਤੀ ਕਾਨੂੰਨ ਨੇ, ਬਿਜਲੀ ਬਿੱਲ 2020 ਤੇ ਨਾਲ ਪਰਾਲੀ ਵਾਲਾ ਬਿੱਲ ਤੇ ਨਾਲ ਐਮਐਸਪੀ ਵਾਲੀ ਗੱਲ, ਉਹਨਾਂ ਦੇ ਉੱਤੇ ਚਰਚਾ ਹੋਈ ਹੈ। ਉਹ ਚਰਚਾ ਹੋਣ ਤੋਂ ਗੱਲ ਇੱਥੇ ਸਿੱਟੇ ਤੱਕ ਪਹੁੰਚੀ ਹੈ ਕਿ ਦੋ ਜਿਹੜੇ ਬਿੱਲ ਸੀ, ਬਿਜਲੀ ਬਿੱਲ 2020 ਤੇ ਪਰਾਲੀ ਵਾਲਾ ਬਿੱਲ, ਉਹਨੂੰ ਰੱਦ ਕਰਨ ਨੂੰ ਸਰਕਾਰ ਸਹਿਮਤ ਹੋਈ ਹੈ, ਨਾ ਕਿ ਦੂਜੇ ਪਾਸੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਤਿੰਨ ਕਾਨੂੰਨ ਸੀ ਉਹਨਾਂ ਨੂੰ ਹਾਲੇ ਰੱਦ ਕਰਨ ਲਈ ਸਰਕਾਰ ਪੂਰੀ ਤਰ੍ਹਾਂ ਤਿਆਰ ਨਹੀਂ ਹੈ। ਤੇ ਨਾਲ ਦੀ ਨਾਲ ਐਮਐਸਪੀ ਜਿਹੜੀ 23 ਫਸਲਾਂ ਦੀ ਸਾਰੇ ਦੇਸ਼ ਦੇ ਵਿੱਚ ਲਾਗੂ ਹੋਵੇ ਤੇ ਇਹਦੀ ਖਰੀਦ ਦੀ ਸਰਕਾਰ ਗਰੰਟੀ ਕਰੇ, ਇਹ ਸਰਕਾਰ ਤੇ ਵੀ ਇਸ ਗੱਲ ਤੇ ਵੀ ਸਰਕਾਰ ਅਜੇ ਪੂਰੀ ਤਰ੍ਹਾਂ ਸਹਿਮਤ ਨਹੀਂ ਹੋਈ। ਤੇ ਇਸ ਗੱਲ ਕਰਕੇ ਦੁਬਾਰਾ ਉਹਨਾਂ ਨੇ 4 ਤਰੀਕ ਦੀ ਜਿਹੜੀ ਮੀਟਿੰਗ ਰੱਖੀ ਹੈ। ਸਾਡਾ ਅੰਦੋਲਨ ਹੈ ਲਗਾਤਾਰ ਜਾਰੀ ਹੈ, ਅਸੀਂ ਹੋਰ ਤਿੱਖਾ ਕਰਾਂਗੇ।
ਗਵਰਨਮੈਂਟ ਦਾ कैसा
ਗਵਰਨਮੈਂਟ ਦਾ ਤਾਂ ਹਾਲੇ ਤੱਕ ਇੱਕੋ ਹੀ ਗੱਲ ਦੇਖਣ ਨੂੰ ਮਿਲੀ ਹੈ ਕਿ ਇਹਦਾ ਗੱਲਬਾਤ ਦਾ ਜਿਹੜਾ ਡੈਡਲੌਕ ਸੀ ਉਹੀ ਟੁੱਟਿਆ, ਤੇ ਆਉਂਦੇ ਦਿਨਾਂ ਦੇ ਅੰਦਰ ਅਸੀਂ ਹੋਰ ਦਬਾਅ ਬਣਾਵਾਂਗੇ, ਸੰਘਰਸ਼ ਨੂੰ ਤਿੱਖਾ ਕਰਾਂਗੇ, ਸਰਕਾਰ ਨੂੰ ਝੁਕਣ ਲਈ ਮਜਬੂਰ ਕਰਾਂਗੇ। ਖੇਤੀਬਾੜੀ ਨਾਲ ਜਿੰਨਾ ਚਿਰ ਸੰਬੰਧਤ ਤਿੰਨੇ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਸੰਘਰਸ਼ ਤੋਂ ਪਿੱਛੇ ਨਹੀਂ।
जो कल ट्रॉली मार्च है वो भी
ਉਹ ਟਰਾਲੀ ਮਾਰਚ ਵੀ ਹੋਣਗੇ, ਵੱਖ-ਵੱਖ ਤਰ੍ਹਾਂ ਦੇ ਪ੍ਰਚਾਰ ਨੇ ਜਿਹੜੇ ਲੋਕਾਂ ਤੱਕ ਲਿਜਾਏ ਜਾਣਗੇ, ਪੂਰੇ ਦੇਸ਼ ਦੇ ਲੋਕਾਂ ਨੂੰ ਇਹ ਸੰਘਰਸ਼ ਨਾਲ ਜੋੜਿਆ ਜਾਊਗਾ। ਇਹ ਓਨਾ ਚਿਰ ਲਈ ਸੰਘਰਸ਼ ਲੜਾਂਗੇ ਜਿੰਨਾ ਚਿਰ ਇਹ ਸਰਕਾਰ ਆਪਦੇ ਉਹ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਬਣਾਏ ਗਏ ਕਾਲੇ ਕਾਨੂੰਨ ਨੇ ਰੱਦ ਨਹੀਂ ਕਰਦੀ।